ਆਰਟੀਨ ਰੋਕਰ ਦਾ ਉਤਰੇਗਾ ਜਿਹਨਾਂ ਦੇ ਪਛਾਣ ਪੱਤਰ ਹੈ ਹਾਈ ਕਾਰਡ ਤੋਂ ਹੁਣ ਅਸੀਂ ਇਹਨਾਂ ਨੂੰ ਨਹੀਂ ਰੋਕ ਰਹੇ ਇਹਨਾਂ ਨੂੰ ਸੰਕਟਾਂ ਕਰੀਓ ਆ ਦੇ ਪਛਾਣ ਪੱਤਰ ਕਿਨਾਂ ਨੂੰ ਵੀ ਜਾਣ ਦਵੋਗੇ ਅੰਦਰ ਹੁਣ ਜੇ ਤਾਂ ਹੁਣ ਸਾਨੂੰ ਦੱਸੋ ਗੇਟ ਖੋਲੋ ਗੇਟ ਖੋਲੋ ਇੱਕ ਨੰਬਰ ਦੇ ਨੰਬਰ ਦੇ ਜਾਣਦੇ ਕਿ ਆਤੀ ਨੇ ਤਾਂ ਵਿਦਿਆਰਥੀ ਨੇ ਇਹਦਾ ਅੰਦਰ ਜਾ ਸਕਦੇ ਨੇ ਇਹਨਾਂ ਨੂੰ ਤਾਂ ਅੰਦਰ ਜਾਣ ਦੀ ਆਈਡੀ ਕਾਰਡ ਆਈਡੀ ਕਾਰਡ ਹਾਂਜੀ ਆ ਦੇ ਆਈਡੀ ਕਾਰਡ ਆਈ ਕਾਰਡ ਆਈ ਦੇਖੋ ਆਈਡੀ ਕਾਰਡ ਵਾਲੇ ਵਿਦਿਆਰਥੀਆਂ ਨੂੰ ਵੀ ਅੰਦਰ ਨਹੀਂ ਜਾਣ ਦਿੱਤਾ ਜਾ ਰਿਹਾ ਤਸਵੀਰ ਆ ਜਿਹੜੀ ਜਦ ਕੇ ਗੇਟ ਖੁੱਲੇ ਆਪ ਕਿਉਂ ਨਿਕੋਲ ਰਹਾ ਹੋ ਮੈਂ ਅੰਦਰ ਜਾਣੇ ਕੇ ਲਈ 3 ਤੇ ਵੀ ਪੁਲਿਸ ਹੈ ਜਮੇ ਪੁਲਿਸ ਉੱਥੇ ਤਾਂ ਜਮੇ ਬਹੁਤ ਬੁਰਾ ਹਾਲ ਹੈ ਇੱਥੇ ਵੀ ਬਹੁਤ ਬੁਰਾ ਲੇ ਕਿਉਂ ਨਹੀਂ ਜਾਣਦੇ ਗੇਟ ਨੰਬਰ 1 ਤੇ ਵੀ ਪੁਲਿਸ ਹੋਊਗੀ ਨੇ ਜਦ ਤੱਕ ਕਹਿ ਰਹੇ ਕਿ ਗੇਟ ਨੰਬਰ 1 ਤੇ ਜਾਓ ਪੂਰੀ ਇਸ ਸਮੇ ਗੇਟ ਟੱਪ ਕੇ ਲੰਘਦੀ ਹੋਈ ਨਜ਼ਰ ਆ ਰਹੀ ਆ ਹੰਗਾਮਾ ਜਿਹੜਾ ਹੁੰਦਾ ਹੋਇਆ ਨਜ਼ਰ ਆ ਰਿਹਾ ਜਿਸ ਸਮੇ ਜਿਹੜੀ ਧੱਕਾ ਕੀਤਾ ਜਾ ਰਿਹਾ ਮੈਡਮ ਕਿਵੇਂ ਰੋਕ ਸਕਦੇ ਤੁਸੀਂ ਨਾ ਲਵੇ ਆਈ ਕਾਰਡ ਆ ਬਾਹਰ ਝੱਟ ਇੱਕ ਵਾਰ ਪੁੱਛ ਲਿਆ ਯਾਰ ਬਾਹਰ ਲਿਫਟ ਕਰਕੇ ਦੇਖ ਮੈਨੇ ਬਹੁਤ ਝਗੜੇ ਤੇ ਜਿਮੇਤੇ ਬੈ ਗਏ ਇਸ ਸਮੇਂ ਸੀ ਪੰਜਾਬ ਯੂਨੀਵਰਸਿਟੀ ਦੇ ਗੇਟ ਤੇ ਆ ਤਾਂ ਜਿੱਥੇ ਕੀ ਵੱਡੀ ਗਿਣਤੀ ਦੇ ਵਿੱਚ ਚੰਡੀਗੜ੍ਹ ਪੁਲਿਸ ਬਲ ਤਾਇਨਾਤ ਕਰ ਦਿੱਤਾ ਗਿਆ ਮੀਡੀਆ ਦੀ ਐਂਟਰੀ ਤੇ ਵੀ ਪਾਬੰਦੀ ਹੈ ਤਾਂ ਜਿਹੇ ਦੇ ਵਿੱਚ ਤਸਵੀਰਾਂ ਤੁਹਾਨੂੰ ਦਿਖਾ ਦਿੰਨੇ ਆ ਹਰ ਕਿਸੇ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ ਪਹਛਾਨ ਪੱਤਰ ਪੁੱਛਿਆ ਜਾ ਰਿਹਾ ਤਾਂ ਜਿਹੇ ਦੇ ਵਿੱਚ ਯੂਨੀਵਰਸਿਟੀ ਦੇ ਗੇਟ ਨੰਬਰ 1 2 ਤੇ 3 ਸਾਰੇ ਗੇਟਾਂ ਨੂੰ ਬੰਦ ਕਰ ਦਿੱਤਾ ਗਿਆ ਇਸ ਤੋਂ ਇਲਾਵਾ ਪੰਜਾਬ ਅਤੇ ਚੰਡੀਗੜ੍ਹ ਦੀ ਹੱਦ ਨੂੰ ਸੀਲ ਕਰਨ ਦੀ ਜਿਹੜੀ ਪੂਰੀ ਤਿਆਰੀ ਹੈ ਤਾਂ ਵੱਡੀ ਗਿਣਤੀ ਦੇ ਵਿੱਚ ਉਸ ਇਲਾਕੇ ਦੇ ਵਿੱਚ ਵੀ ਫੋਰਸ ਆ ਜਿਹੜੀ ਉਹ ਲਗਾ ਦਿੱਤੀ ਆ ਗੇਟ ਤਾਨੂੰ ਦਿਖਾ ਦਿੰਦੇ ਆ ਕਿ ਕਿਸ ਤਰੀਕੇ ਦੇ ਨਾਲ ਬੰਦ ਕਰ ਦਿੱਤਾ ਗਿਆ ਗੀਟ ਦੀਆਂ ਤਸਵੀਰਾਂ ਨੇ ਜਿੱਥੇ ਕਈ ਵੱਡੀ ਗਿਣਤੀ ਦੇ ਵਿੱਚ ਪੁਲਿਸ ਬਲ ਤਾਇਨਾਤ ਕੀਤਾ ਗਿਆ ਅੱਜ ਯੂਨੀਵਰਸਿਟੀ ਦੀ ਕਾਲ ਸੀ ਤਾਂ ਜਿਹੇ ਦੇ ਵਿੱਚ ਕਿ ਸ਼ਕਤੀ ਜਿਹੜੀ ਉਹ ਕੀਤੀ ਹੋਈ ਨਜ਼ਰ ਆ ਰਹੀ ਹੈ ਤਸਵੀਰਾਂ ਜਿਹੜੀਆਂ ਚੰਡੀਗੜ੍ਹ ਦੀਆਂ ਨੇ ਜਿੱਥੇ ਕੀ ਇਸ ਸਮੇਂ ਹਾਂ ਜਿਹੜੇ ਗੇਟ ਨੇ ਉਹ ਬੰਦ ਕਰ ਦਿੱਤੇ ਗਏ ਨੇ ਕਿਉਂਕਿ ਪਹਿਲਾਂ ਹੀ ਹਦਾਇਤ ਜਾਰੀ ਹੋ ਚੁੱਕੀ ਸੀ ਕਿ ਗੱਡੀਆਂ ਦੇ ਉੱਤੇ ਸਟicker ਲੱਗੇ ਹੋਣੇ ਚਾਹੀਦੇ ਨੇ ਚੰਡੀਗੜ੍ਹ ਕੈਂਪਸ ਦੇ ਤੇ ਇਸ ਤੋਂ ਇਲਾਵਾ ਪਛਾਣ ਪੱਤਰ ਜਿਹੜਾ ਵਿਦਿਆਰਥੀਆਂ ਦਾ ਤਸਵੀਰ ਤਾਂ ਉਹਨੂੰ ਇਸ ਸਮੇਂ ਦਿਖਾ ਦਿੰਨੇ ਆ ਜਿੱਥੇ ਕਿ ਪੁਲਿਸ ਵੱਲ ਤਾਇਨਾਤ ਕਰ ਦਿੱਤਾ ਗਿਆ ਗੇਟ ਯੂਨੀਵਰਸਿਟੀ ਦੇ ਜਿਹੜੇ ਬੰਦ ਕਰ ਦਿੱਤੇ ਗਏ ਨੇ ਅੱਜ ਵੱਡੀ ਕਾਲ ਸੀ ਜਿੱਥੇ ਕਿ ਸੈਨੇਟ ਚੋਣਾਂ ਦੀ ਮੰਗ ਹੋ ਰਹੀ ਹੈ ਪਿਛਲੇ ਦਿਨ ਨੋਟੀਫਿਕੇਸ਼ਨ ਜਿਹੜਾ ਜਾਰੀ ਹੋਇਆ ਸੀ ਉਸ ਨੂੰ ਸਰਕਾਰ ਨੇ ਰੱਦ ਜ਼ਰੂਰ ਕਰ ਦਿੱਤਾ ਪਰ ਫਿਲਹਾਲ ਵਿਦਿਆਰਥੀ ਮੰਗ ਕਰ ਰਹੇ ਨੇ ਕੀ ਸੈਨਟ ਚੂਣਾ ਨੂੰ ਬਹਾਲ ਕੀਤਾ ਜਾਵੇ ਸ਼ਡਿਊਲ ਜਾਰੀ ਕੀਤਾ ਜਾਵੇ ਵੱਡੇ ਪੱਧਰ ਤੇ ਪੰਜਾਬ ਦੇ ਵਿੱਚੋਂ ਧਾਰਮਿਕ ਕਿਸਾਨ ਜਥੇਬੰਦੀਆਂ ਜਿਹੜੀਆਂ ਇਸ ਥਾਂ ਦੇ ਉੱਤੇ ਪਹੁੰਚਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ ਅੰਬ ਸਾਹਿਬ ਤੋਂ ਅੱਜ ਵੱਡੇ ਕਾਫਲੇ ਨੇ ਜਿਹੜੇ ਚੰਡੀਗੜ੍ਹ ਵੱਲੋਂ ਚੱਲਣਗੇ ਪਰ ਉਸ ਤੋਂ ਬਹਿਲਾ ਸੁਰੱਖਿਆ ਦੇ ਪੂਰੇ ਪੁਖਤਾ ਪ੍ਰਬੰਧ ਕਰ ਦਿੱਤੇ ਨੇ ਚੰਡੀਗੜ੍ਹ ਪੁਲਿਸ ਅਲਰਟ ਤੇ ਆ ਬੱਸਾਂ ਲਗਾ ਦਿੱਤੀਆਂ ਨੇ ਰੂਟ ਨੇ ਜਿਹੜੇ ਸਾਰੇ ਯੂਨੀਵਰਸਿਟੀ ਦੇ ਅੰਦਰ ਦਾਖਲ ਹੋਣ ਵਾਲੇ ਉਹਨਾਂ ਨੂੰ ਬੰਦ ਕਰ ਦਿੱਤਾ ਗਿਆ ਤਾਂ ਜਿਹੇ ਦੇ ਵਿੱਚ ਹੁਣ ਤਰਨੇ ਤੇ ਪਹੁੰਚਣ ਵਾਲੇ ਜਿਹੜੇ ਹੋਰ ਲੋਕ ਨੇ ਉਹਨਾਂ ਨੂੰ ਕਿਤੇ ਨਾ ਕਿਤੇ ਖੱਜਲ-ਖਵਾਰੀ ਦਾ ਸਾਹਮਣਾ ਜ਼ਰੂਰ ਕਰਨਾ ਪਏਗਾ ਉਹਨਾਂ ਨੂੰ ਹੁਣ ਰਸਤੇ ਦੇ ਵਿੱਚ ਰੋਕਿਆ ਜਾਏਗਾ ਇਹ ਤਾਂ ਪਹਿਲਾਂ ਹੀ ਬਿਲਕੁਲ ਕਲੀਅਰ ਸੀ ਕਿ ਜਦੋਂ ਵੀ ਕੋਈ ਵੱਡੀ ਕਾਲ ਹੁੰਦੀ ਹੈ ਧਰਨੇ ਦੀ ਤਾਂ ਕਿਤੇ ਨਾ ਕਿਤੇ ਕਿਸੇ ਨੂੰ ਜਿਹੜਾ ਅੰਦਰ ਦਾਖਲ ਹੋਣ ਦੀ ਪ੍ਰਵਾਨਗੀ ਜਿਹੜੀ ਨਹੀਂ ਦਿੱਤੀ ਜਾਂਦੀ ਕੁਝ ਸਟੂਡੈਂਟ ਸਾਡੇ ਨਾਲ ਇਸ ਤਰ੍ਹਾਂ ਉਹਨਾਂ ਨਾਲ ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਕਰਨਗੇ ਮੈਡਮ ਵਿਦਿਆਰਥੀਓ ਤੁਸੀਂ ਕੁਝ ਕਹਿਣਾ ਚਾਹੁੰਦੇ ਹੋ ਕਿ ਜਿਹੜੀ ਰੋਕਿਆ ਗਿਆ ਹੁਣ ਗੇਟ ਦੇ ਉੱਪਰ ਹੀ ਰੋਕ ਲਿਆ ਗਿਆ ਸਾਰੇ ਨੂੰ ਇੱਥੇ ਸਿਰਫ ਇੰਨੀ ਜੀ ਗੱਲ ਹੈ ਕਿ ਇਹ ਜਿਹੜੀ ਪੁਲਿਸ ਖੜੀ ਹੈ ਸਾਰੇ ਤੁਹਾਨੂੰ ਹੁਣ ਪੰਜਾਬੀ ਲੋਕ ਵੀ ਖੜੇ ਆਪਣੇ ਔਰ ਡਿਊਟੀਆਂ ਤੇ ਆਏ ਆ ਅਸੀਂ ਸਟੂਡੈਂਟ ਆਸੀਂ ਆਪਣੀ ਡਿਊਟੀ ਕਰ ਰਿਹਾ ਸਾਨੂੰ ਆਪਣੀ ਪੜ੍ਹਾਈ ਬਚਾਣੀ ਆ ਅਸੀਂ ਆਪਣੀ ਪੜ੍ਹਾਈ ਨੂੰ ਪ੍ਰਾਈਵੇਟਾਈਜੇਸ਼ਨ ਦੇ ਹੱਥੇ ਨਹੀਂ ਚਾੜਨਾ ਚਾਹੁੰਦੇ ਜਿਵੇਂ ਰੋਡ ਚੜ ਗਏ ਬਾਕੀ ਸਾਰੀ ਚੀਜ਼ਾਂ ਚੜ ਚੁੱਕੀ ਆ ਅਸੀਂ ਨਹੀਂ ਚੜਨਾ ਚਾਹੁੰਦੇ ਇਸ ਤਰੀਕੇ ਨਾਲ ਸਾਨੂੰ ਇਹ ਚੀਜ਼ ਮਨਜ਼ੂਰ ਨਹੀਂ ਅਸੀਂ ਆਪਣੀ ਯੂਨੀਵਰਸਿਟੀ ਕਿਸੇ ਨੂੰ ਦੇ ਸਕਦੇ ਮੋਦੀ ਨੂੰ ਜਾਂ ਮੋਦੀ ਦੀ ਬੀਜੇਪੀ ਨੂੰ ਜਾਂ ਜਿਵੇਂ ਇੱਥੇ ਭਵੀਪ ਜਿੱਤੀ ਸੀਗੀ ਉਹਨਾਂ ਦੇ ਜਿੱਤਣ ਤੋਂ ਬਾਅਦ ਆ ਕੰਮ ਹੋ ਗਿਆ 2021 ਚ ਸੈਨੇਟ ਦਾ ਧਰਨਾ ਲੱਗਿਆ ਸੀ ਉਦੋਂ ਵੀ ਅਸੀਂ ਸ਼ਾਮਿਲ ਸੀਗੇ ਤੇ ਹੁਣ ਲੱਗਿਆ ਹੁਣ ਵੀ ਅਸੀਂ ਕੰਮ ਵੀ ਕਰਦੇ ਆ ਨਾਲ ਇੱਥੇ ਨਾਲ ਪੜਦੇ ਵੀ ਆ ਤਾਂ ਵੀ ਆ ਕੇ ਇੱਥੇ ਖੜੇ ਹੋਏ ਨਾਈਟ ਸ਼ਿਫਟ ਲਾ ਕੇ ਆਈਆਂ ਮੈਂ ਇੱਥੇ ਖੜੀਆਂ ਫਿਰ ਵੀ 10 ਘੰਟੇ ਸ਼ਿਫਟ ਲਾ ਕੇ ਇੱਥੇ ਖੜੀਆਂ ਐਨਾ ਪਿਆਰ ਆ ਯੂਨੀਵਰਸਿਟੀ ਨਾਲ ਲੌਜਿਸਟਿਕਸ 'ਚ ਤੇ ਐਨਾ ਪਿਆਰ ਯੂਨੀਵਰਸਿਟੀ ਨਾਲ 10 ਘੰਟੇ ਦੀ ਸ਼ਿਫਟ ਲਾ ਕੇ ਫਿਰ ਵੀ ਇੱਥੇ ਖੜੇ ਆ ਸਾਡੀ ਯੂਨੀਵਰਸਿਟੀ ਅਸੀਂ ਕਿਦਾਂ ਹੱਥੋਂ ਕੀ ਨਹੀਂ ਜਾਣ ਦੇ ਰਹੇ ਨਹੀਂ ਜਾਣ ਦੇ ਰਹੇ ਕੀ ਕਹਿੰਦੇ ਨੇ ਗੰਨ ਨਹੀਂ ਜਾਣਾ ਇੱਥੋਂ ਤੁਸੀਂ ਤਾਂ ਇੱਥੇ ਪੜ੍ਹਦੇ ਤੁਸੀਂ ਤਾਂ ਸਟੂਡੈਂਟ ਸਟੂਡੈਂਟ ਨਹੀਂ ਸਟੂਡੈਂਟਸ ਨੂੰ ਵੀ ਨਹੀਂ ਜਾਣ ਦੇਦੇ ਤੱਕਾ ਸਹੀ ਪਹਿਲਾਂ ਵੀ ਜਾਣ ਪੱਤਰ ਜਿਹੜਾ ਕਹਿੰਦੇ ਨੇ ਇਹ ਇਹ ਇਹਨਾਂ ਨੇ ਇਹਨਾਂ ਨੇ ਕਿਹੜਾ ਮੇਰੇ ਤੋਂ ਕੁਝ ਮੰਗਿਆ ਇਹਨਾਂ ਨੇ ਕੁਝ ਵੀ ਨਹੀਂ ਮੰਗਿਆ ਇਹਨਾਂ ਨੇ ਕਿਹਾ ਜਾਣਾ ਨਹੀਂ ਮਜਾ ਇੱਥੋਂ ਉੱਥੋਂ ਜਾਓ ਹਰਾਸ ਕਰੋਗੇ ਇਹ ਨਹੀਂ ਜਾਣ ਦੇਦੇ ਮੈਨੂੰ ਪਹਿਲਾਂ ਹੀ ਪਤਾ ਮੈਂ ਦੋ ਵਾਰ ਟਰਾਈ ਕਰ ਚੁੱਕੀ ਹਾਂ ਤੁਹਾਡੇ ਲਈ ਪਛਾਣ ਪੱਤਰ ਤਾਂ ਹੋਣਾ ਤੁਸੀਂ ਤਾਂ ਵਿਦਿਆਰਥੀ ਹੋ ਫਿਰ ਹਾਂ ਹਾਂ ਮੈਂ ਹੈਗੀ ਆ ਵਿਦਿਆਰਥੀ ਇੱਥੇ ਦੀ ਫਿਰ ਵੀ ਨਹੀਂ ਜਾਣ ਦੇਦੇ ਨਾ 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 ਬਿਲਕੁਲ ਵੀ ਨਹੀਂ ਦਾ ਬਿਲਕੁਲ ਤਸਵੀਰ ਤੁਹਾਨੂੰ ਦਿਖਾ ਦਿੰਦੇ ਆ ਗੇਟ ਦੇ ਉੱਤੇ ਵਿਦਿਆਰਥੀਆਂ ਨੂੰ ਵੀ ਰੋਕਿਆ ਜਾ ਰਿਹਾ ਜਿਸ ਤਰ੍ਹਾਂ ਦੇ ਨਾਲ ਵਿਦਿਆਰਥੀ ਕਹਿ ਰਹੇ ਨੇ ਕਿ ਸਾਡੇ ਕੋਲ ਆਈਡੈਂਟੀਟੀ ਕਾਰਡ ਆ ਸਾਡੇ ਕੋਲ ਪਛਾਣ ਪੱਤਰਾ ਸਾਨੂੰ ਵੀ ਜਿਹੜਾ ਨਾਲ ਜਾਣ ਨਹੀਂ ਦਿੱਤਾ ਜਾ ਰਿਹਾ ਤਾਂ ਜਿਹੇ ਦੇ ਵਿੱਚ ਗੇਟ ਨੰਬਰ ਦੀ ਤਸਵੀਰ ਤੁਹਾਨੂੰ ਦਿਖਾ ਰਿਹਾ ਚੰਡੀਗੜ੍ਹ ਦੇ ਵਿੱਚ ਜਿੱਥੇ ਕਿ ਜੇ ਜੇ ਵਿਦਿਆਰਥੀ ਨੇ ਜਿਹੜੇ ਅੰਦਰ ਜਾਣਾ ਚਾਹੁੰਦੇ ਨੇ ਦੇਖੋ ਇੱਧਰ ਆ ਬਈ ਹੈਲੋ ਵਿਦਿਆਰਥੀ ਨੂੰ ਜਾਣ ਦਿੱਤਾ ਜਾ ਰਿਹਾ ਬਾਹਰ ਤੁਸੀਂ ਇਹ ਕਿ ਮਨਾ ਕਰ ਸਕਦੇ ਹੋ ਸਾਨੂੰ ਅੰਦਰੋਂ ਵਿਦਿਆਰਥੀਆਂ ਨੂੰ ਬਾਹਰ ਕੱਢਿਆ ਜਾ ਰਿਹਾ ਹੈ। ਸਾਡੇ ਕੋਲ ਵਾਸਤੇ ਨਹੀਂ ਤਾਂ ਕੋਈ ਬਾਹਰ ਵਾਲੇ ਨਹੀਂ ਬੋਲੇ ਸੀ ਜਾਂਦੇ ਅੰਦਰ। ਸਾਨੂੰ ਵੀ ਜਾਣ ਤੋਂ ਪਲੀਜ਼ ਅੰਦਰ ਸਾਨੂੰ ਕੀ ਤਾਂ ਕਰੀਓ ਤੁਸੀਂ। ਹੀਟ ਬੰਦੇ। ਸਟੂਡੈਂਟ ਨੇ ਸਟੂਡੈਂਟਾਂ ਨੂੰ ਰੋਕਾ ਦੋ ਤੁਸੀਂ। ਆਈ ਕਾਰਡ ਇਹਨਾਂ ਨੂੰ ਵੀ ਤਾਂ ਕਰ ਰਹੇ ਆ ਆਈ ਕਾਰਡ ਹੈ ਹਮਾਰੇ ਕੋਲ ਆਈ ਕਾਰਡ ਕੱਢੋ ਕੱਢੋ ਆਈ ਕਾਰਡ ਆਈ ਕਾਰਡ ਤੋਂ ਉਪਰ ਦਾ ਉਤਰ ਹੈਗਾ ਜਿਹਨਾਂ ਨੇ ਪਛਾਣ ਪੱਤਰ ਆਈ ਕਾਰਡ ਤਾਂ ਹੁਣ ਨਾ ਅਸੀਂ ਇਹਨਾਂ ਨੂੰ ਨਹੀਂ ਰੋਕ ਰਹੇ ਇਹਨਾਂ ਨੂੰ ਸੰਕਟਾਂ ਕਰ ਰਹੇ ਹੋ ਆ ਦੇ ਪਛਾਣ ਪੱਤਰ ਕਿ ਇਹਨਾਂ ਨੂੰ ਵੀ ਨਹੀਂ ਜਾਣ ਦਵਾਂਗੇ ਅੰਦਰ ਹੁਣ ਜਾਣ ਤਾਂ ਹੁਣ ਗੇਟ ਖੋਲੋ ਗੇਟ ਖੋਲੋ ਇੱਕ ਨੰਬਰ ਤੇ ਨਹੀਂ ਆਖਦੇ ਜੀ ਆਪਤੀ ਨੇ ਤਾਂ ਵਿਦਿਆਰਥੀ ਨੇ ਇਹਦੇ ਅੰਦਰ ਜਾ ਸਕਦੇ ਨੇ ਇਹਨਾਂ ਨੂੰ ਤਾਂ ਦਾ ਅੰਦਰ ਲੈਣ ਆਈ ਡੀ ਕਾਰਡ ਲੈ ਲਓ ਆਈ ਡੀ ਕਾਰਡ ਦਿਖਾ ਹਾਂ ਜੀ ਆਈ ਡੀ ਕਾਰਡ ਦਿਖਾ ਆਈ ਕਾਰਡ ਆਈ ਡੀ ਦੇਖੋ ਆਈ ਡੀ ਕਾਰਡ ਵਾਲੇ ਵਿਦਿਆਰਥੀਆਂ ਨੂੰ ਵੀ ਅੰਦਰ ਨਹੀਂ ਜਾਣ ਦਿੱਤਾ ਜਾ ਰਿਹਾ ਤਸਵੀਰ ਆ ਜਿਹੜੀ ਤੁਹਾਨੂੰ ਇਹ ਜਦ ਸਾਡੇ ਕੋਲ ਸਾਰੇ ਪ੍ਰੂਫ ਹੈ ਜਾਣ ਤੋਂ ਪੁਲੀਸ ਸਾਨੂੰ ਗੇਟ ਖੋਲੋ ਹਮ ਨਹੀਂ ਜਾਏਗੇ ਹਮ ਵਹਾਂ ਸੇ ਜਾਣਗੇ ਜਦ ਇਹ ਗੇਟ ਖੁੱਲਿਆ ਆਪ ਕਿਉਂ ਨਹੀਂ ਖੋਲ ਰਿਹਾ ਹਮੇ ਅੰਦਰ ਜਾਣੇ ਲਈ ਤਿੰਨ ਤੇ ਵੀ ਪੁਲਿਸ ਜਮੇ ਪੁਲਿਸ ਉੱਥੇ ਤਾਂ ਜਮੇ ਬਹੁਤ ਬੁਰਾ ਹਾਲ ਹੈ ਤੇ ਇੱਥੇ ਹੀ ਬਹੁਤ ਬੁਰਾ ਲੇ ਕਿਉਂ ਨਹੀਂ ਜਾਣਦੇ ਗੇਟ ਨੰਬਰ 1 ਤੇ ਵੀ ਪੁਲਿਸ ਹੋਊਂਗੇ ਨੇ ਜਦ ਕਹਿ ਰਹੇ ਕਿ ਗੇਟ ਨੰਬਰ 1 ਤੇ ਜਾਓ ਮੈਡਮ ਤੁਸੀਂ ਆਈ ਡੀ ਕਾਰਡ ਮੰਗਿਆ ਸੀ ਜਾਣਦੋ ਹੁਣ ਕੀ ਹੁਣ ਵਿਦਿਆਰਥੀਆਂ ਦੀ ਪਾਬੰਦੀ ਹੋ ਗਈ ਯੂਨੀਵਰਸਿਟੀ ਐਂਟਰੀ ਦੀ ਨਹੀਂ ਨਹੀਂ ਸਭ ਵਿਦਿਆਰਥੀ ਦੀ ਕੋਈ ਪਾਬੰਦੀ ਨਹੀਂ ਵਿਦਿਆਰਥੀ ਹੈ ਵੀਰੇ ਕੋਈ ਬਾਹਰੀ ਹੈ ਕੋਈ ਨਹੀਂ ਸਰ ਮੈਂ ਤਾਂ ਜਾਣ ਦੇ ਰਹੀਆਂ ਮੈਂ ਤਾਂ ਨਹੀਂ ਰੋਕ ਰਹੀਆਂ ਇਹੋ ਫੇਰ ਖਿਲਾਓ ਗੇਟ ਦੇ ਥੋੜੀ ਨਹੀਂ ਸੁਣਦੇ ਇਹ ਨਹੀਂ ਸਰ ਐਸਓ ਚ ਨੂੰ ਅੱਗੇ ਕਰੋ ਡੀਐਸਪੀ ਨੇ ਉਹਨਾਂ ਨੇ ਰੋਕੇ ਬੁਲਾਓ ਨਾ ਤੁਹਾਨੂੰ ਤੁਸੀਂ ਖੜਾਇਆ ਇੱਥੇ ਡਿਊਟੀ ਤੇ ਉਹਨਾਂ ਨੇ ਬੁਲਾਓ ਸਰ ਨੂੰ ਬੁਲਾਓ ਬੁਲਾਓ ਸਰ ਨੂੰ ਇੱਕ ਜਿਹੜੀ ਚਿੱਠੀ ਜਾਰੀ ਹੋਈ ਸੀ ਵਿਦਿਆਰਥੀਆਂ ਨੂੰ ਜਾਣ ਦੇ ਲਈ ਕਿਹੇ ਸੀ ਉਹਨਾਂ ਦੇ ਪਛਾਣ ਪੱਤਰ ਹੋਗੇ ਸੀ ਜਾਣ ਦਾ ਕਿਵੇਂ ਸਾਨੂੰ ਫੋਨ ਗੇਟ ਨੰਬਰ ਹਾਂ ਜਿਹੜੀ ਇਹ ਦੋ ਦੀ ਇਹ ਤਸਵੀਰ ਮਾਫ ਕਰ ਰਿਹਾ ਤਿੰਨ ਦੀ ਤਸਵੀਰ ਹੈ ਜਿੱਥੇ ਕੀ ਇਸ ਸਮੇਂ ਜਿਹੜਾ ਹੰਗਾਮਾ ਹੁੰਦਾ ਹੋਇਆ ਨਜ਼ਰ ਆ ਰਿਹਾ ਹੈ ਤਾਂ ਦੋ ਨੰਬਰ ਗੇਟ ਤੇ ਬਹਿਸ ਵੀ ਹੋਈ ਆ ਪੁਲਿਸ ਦੇ ਨਾਲ ਜਿੱਥੇ ਕਿ ਵਿਦਿਆਰਥੀਆਂ ਦੀ ਐਂਟਰੀ ਤੇ ਵੀ ਪਾਬੰਦੀ ਲਗਾ ਦਿੱਤੀ ਆ ਕੁਝ ਵਿਦਿਆਰਥਣਾਂ ਜਿਨ੍ਹਾਂ ਦੇ ਵੇ ਆਈਡੀ ਕਾਰਡ ਵੀ ਹੈ ਪੰਜਾਬ ਯੂਨੀਵਰਸਿਟੀ ਦਾ ਇੱਥੇ ਪੜ੍ਹਦੇ ਨੇ ਪਰ ਉਹਨਾਂ ਨੂੰ ਵੀ ਅੰਦਰ ਨਹੀਂ ਜਾਣ ਦਿੱਤਾ ਜਾ ਰਿਹਾ ਉਹਨਾਂ ਕੋਲ ਪਹਿਚਾਨ ਪੱਤਰ ਹੈ ਜੀ ਸਰ ਆਈਡੀ ਕਾਰਡ ਵਾਲੇ ਵੀ ਰੋਕੋਗੇ ਹੁਣ ਵਿਦਿਆਰਥੀਆਂ ਨੂੰ ਹੈਲੋ ਹੈਲੋ ਇਸ ਤਰ੍ਹਾਂ ਦਾ ਹੁਕਮ ਹੈ ਤੁਹਾਡੇ ਕੋਲ ਕੋਈ ਅਥਾਰਟੀ ਹੈ ਸਾਡੇ ਕੋਲ ਬਿਲਕੁਲ ਇੱਥੇ ਤਾ ਬਿਲਕੁਲ ਅਧਿਕਾਰੀਆਂ ਨੂੰ ਕੋਈ ਜਵਾਬ ਨਹੀਂ ਆ ਰਿਹਾ ਜਿੱਥੇ ਕੀ ਕਿੰਨਾ ਕੁੜੀਆਂ ਦੇ ਕੋਲ ਪਛਾਣ ਪੱਤਰ ਆ ਯੂਨੀਵਰਸਿਟੀ ਦੇ ਅੰਦਰ ਪੜ੍ਹਦੀਆਂ ਨੇ ਉਹਨਾਂ ਨੂੰ ਵੀ ਰੋਕਿਆ ਗਿਆ ਦੇਖੋ ਕਿਸ ਤਰ੍ਹਾਂ ਦੀ ਸਖਤੀ ਹੈ ਜਿਹੜੀ ਅੱਜ ਚੰਡੀਗੜ੍ਹ ਦੇ ਵਿੱਚ ਕੀਤੀ ਗਈ ਹੈ ਚੰਡੀਗੜ੍ਹ ਪੁਲਿਸ ਕਿਤੇ ਨਾ ਕਿਤੇ ਸਖਤ ਆ ਜਿਹੜੀ ਨਜ਼ਰ ਆ ਰਹੀ ਹੈ ਤਾਂ ਜਹੇ ਦੇ ਵਿੱਚ ਤੁਸੀਂ ਵੀ ਵਿਦਿਆਰਥੀਓ ਤਾਂ ਕੋ ਨੂੰ ਵੀ ਰੋਕ ਦਿੱਤਾ ਕਿ ਤੁਸੀਂ ਨਹੀਂ ਜਾ ਸਕਦੇ ਨਹੀਂ ਜੀ ਕਹਿ ਰਹੇ ਨਹੀਂ ਜਾਣਾ ਹਾਂ ਤਾਂ ਕਿਹੜੀ ਕਲਾਸ ਚ ਪੜ੍ਹਦੇ ਕਿਹੜੀ ਕਲਾਸ ਦੇ ਵਿਦਿਆਰਥੀ ਹੋ ਤੁਸੀਂ ਮੈਂ ਮਕੈਨੀਕਲ ਬੈਚਲਰਸ ਇੰਜੀਨੀਅਰਿੰਗ ਯੂਆਈਟੀ ਮੇਰਾ ਹੌਸਟਲ ਹੈ ਜੀ 2 ਨੰਬਰ ਹੌਸਟਲ ਤੇ ਵੀ ਨਹੀਂ ਜਾਣ ਦਿੰਦੇ ਤੁਹਾਨੂੰ ਤਾਂ ਬਿਲਕੁਲ ਦੇਖ ਸਕਦੇ ਹੋ ਗੇਟ ਨੰਬਰ ਦੋ ਦੇ ਇਆਂ ਇਹ ਤਸਵੀਰਾਂ ਨੇ ਜਿੱਥੇ ਕਿ ਬਹਿਸ ਹੁੰਦੀ ਹੋਈ ਜ਼ਰੂਰ ਨਜ਼ਰ ਆਈ ਜਿੱਥੇ ਕਿ ਵਿਦਿਆਰਥੀਆਂ ਨੂੰ ਅੰਦਰ ਜਾਣ ਤੋਂ ਹੁਣ ਰੋਕਿਆ ਜਾ ਰਿਹਾ ਤੇ ਸਖਤੀ ਹੈ ਜਿਹੜੀ ਉਹ ਚੰਡੀਗੜ੍ਹ ਦੇ ਵਿੱਚ ਬੁਦਾ ਦਿੱਤੀ ਗਈ ਆ ਸਾਰੇ ਗੇਟ ਨੇ ਤਕਰੀਬਨ ਉਹ ਬੰਦ ਕਰ ਦਿੱਤੀ ਗਿਆ ਵੱਡੇ ਪੱਧਰ ਤੇ ਜਿਹੜੀ ਪੁਲਿਸ ਉਹ ਤਾਇਨਾਤ ਕੀਤੀ ਗਈ ਆ ਪੰਜਾਬ ਤੇ ਨਾਲ ਦੀਆਂ ਲਗ ਹਜ਼ਰੜ੍ਹਾਂ ਲੱਗਦੀਆਂ ਨੇ ਚੰਡੀਗੜ੍ਹ ਦੀਆਂ ਉਹਨਾਂ ਨੂੰ ਵੀ ਸੀਲ ਕਰ ਦਿੱਤਾ ਗਿਆ ਪਰ ਗੇਟ ਤੇ ਜਿੱਥੇ ਕਿ ਗੇਟ ਨੂੰ ਬਿਲਕੁਲ ਪ੍ਰੋਪਰ ਤਰੀਕੇ ਦੇ ਨਾਲ ਸੀਲ ਕਰ ਦਿੱਤਾ ਗਿਆ ਜਹੇ ਦੇ ਵਿੱਚ ਜਿਹੜੇ ਵਿਦਿਆਰਥੀਆਂ ਦੇ ਕੋਲ ਆਈਡੀ ਕਾਰਡ ਆ ਉਹਨਾਂ ਨੂੰ ਵੀ ਅੰਦਰ ਜਾਣ ਦੀ ਇਜਾਜ਼ਤ ਨਹੀਂ ਦਿੱਤੀ ਜਾ ਰਹੀ ਥੋੜੇ ਸਮੇਂ ਪਹਿਲਾਂ ਥਾਂ ਦੇ ਉੱਤੇ ਹੰਗਾਮਾ ਹੋਇਆ ਵਿਦਿਆਰਥੀ ਅੰਦਰ ਜਾਣਾ ਚਾਹੁੰਦੇ ਨੇ ਜਿਨ੍ਹਾਂ ਦੇ ਕੋਲ ਆਈਡੀ ਕਾਰਡ ਆ ਉਹਨਾਂ ਨੂੰ ਵੀ ਅੰਦਰ ਨਹੀਂ ਜਾਣ ਦਿੱਤਾ ਜਾ ਰਿਹਾ ਦੇਖੋ ਸਾਹਮਣੇ ਉਹ ਪੁਲਿਸ ਵਾਲੇ ਮੈਡਮ ਉਹਨਾਂ ਨੂੰ ਰੋਕ ਰਹੇ ਨੇ ਕਿਉਂਕਿ ਦੂਜੇ ਪਾਸੇ ਦੀ ਜਾਣ ਦੀ ਉਹ ਕੋਸ਼ਿਸ਼ ਕਰਦੇ ਹੋਏ ਨਜ਼ਰ ਆ ਰਹੇ ਸੀ ਤਾਂ ਟੱਪ ਕੇ ਲੰਘਦੀ ਹੋਈ ਨਜ਼ਰ ਆ ਰਹੀ ਆ ਹੰਗਾਮਾ ਜਿਹੜਾ ਹੁੰਦਾ ਹੋਇਆ ਨਜ਼ਰ ਆ ਰਿਹਾ ਇਸ ਸਮੇਂ ਜਿਹੜੀ ਤੱਕਾ ਕੀਤਾ ਜਾ ਰਿਹਾ ਮੈਡਮ ਕਿਵੇਂ ਰੋਕ ਸਕਦੇ ਤੁਸੀਂ ਨਾਲ ਆਈਡੀ ਕਾਰਡ ਕਿਵੇਂ ਰੋਕ ਸਕਦੇ ਹੋ ਆਈਡੀ ਕਾਰਡ ਨਾਲ ਕੋਲ ਤਾਂ ਇਹ ਕੋਈ ਵੀ ਦੇਖੋ ਇਹਦੇ ਕੋਲ ਆਈਡੀ ਕਾਰਡ ਹੈ ਆਈਡੀ ਕਾਰਡ ਹੈ ਕਮਾਂਡਰ ਦੇਖੋ ਦੇਖੋ ਵਿਦਿਆਰਥੀਆਂ ਦੇ ਨਾਲ ਕਿਵੇਂ ਸਾਰੀ ਹੋ ਰਹੀ ਹੈ ਇਹ ਤੱਕਾ ਹੈ ਦੇਖੋ ਚੰਡੀਗੜ੍ਹ ਪੁਲਿਸ ਦਾ ਇਹ ਚੰਡੀਗੜ੍ਹ ਪੁਲਿਸ ਦਾ ਤੱਕਾ ਹੈ ਮੰਨਣਾ ਤੁਸੀਂ ਮੰਨੋ ਤੱਕਾ ਕੀਤਾ ਜਾ ਰਿਹਾ ਦੇਖੋ ਵਿਦਿਆਰਥੀਆਂ ਨੂੰ ਕਿ ਪੌਣੀਆਂ ਦੀਆਂ ਆਵਾਜ਼ਾਂ ਦੇ ਰਿਹਾ ਕਰ ਦਿੱਤਾ ਗਿਆ ਹੈ ਤਸਵੀਰਾਂ ਨੇ ਚੰਡੀਗੜ੍ਹ दिया, पर पर पेस पेस दिया दो दोनों अरे यार यारेज दूंगी तेरे को अंदर है एक बार आजा भेज देंगे होने होने दे। पे पे देंगे बाल लिप के बैठे अपना क्या हिसाब ला लिया एक बार आजा भेज देंगे ਬਾਅਛਾ ਨਹੀਂ ਛੋੜ ਰਿਹਾ ਬਾਅਛਾ ਛੋੜਿਆ ਜਾ ਰਿਹਾ ਹੈ ਵਿਦਿਆਰਥੀਆਂ ਨਾਲ ਦੇਖੋ ਨਾ ਦੇ ਉੱਤੇ ਇਹ ਕਿਸ ਤਰ੍ਹਾਂ ਦੇ ਨਾਲ ਕੰਬੀਆਂ ਲਗਾਈਆਂ ਜਾ ਰਹੀਆਂ ਨੇ ਉਸ ਦੇ ਬਾਅਦ ਬਿਲਕੁਲ ਮੇਨ ਗੇਟ ਸੇ ਚਲੀ ਜਾ ਮੇਨ ਗੇਟ ਸੇ ਚਲੀ ਜਾ ਮੇਨ ਮੇਨ ਚਲੀ ਜਾ ਚਲੀ ਜਾਉਂਗਾ ਬਸ ਖੁਲਵਾ ਦੇ ਆ ਜਾ ਪਲੀਜ਼ ਆ ਜਾ ਯਾਰ ਖੁਲਵਾ ਦੇਗੇ ਮੈਡਮ ਬਹੁਤ ਬੜਾ ਸਾਰੇ ਉੱਠ ਕੇ ਕੰਦਾ ਕਰਨਾ ਪੈ ਗਿਆ ਵਿਦਿਆਰਥੀ ਮਾਈਕ ਇੱਤ ਵੀ ਤਾਂ ਖੁੱਲੇਗਾ ਜੀ ਗੇਟ ਚੱਪੜਨਗੇ ਗੇਟ ਖੋਲੀ ਦਿਓ ਆ ਜਾ ਖੁੱਲ ਜਾ ਜਾ ਦੇ ਖੁਲਵਾ ਦੇਗੇ ਖੁਲਵਾ ਦੇਰ ਖੋਲ ਦੇ ਜੀ ਆ ਜਾ ਖੋਲ ਚੱਲੋ ਆ ਜਾ ਖੋਲ ਦੇ ਦਿੰਗੇ ਆਪਾਂ ਉਹ ਤਾਂ ਯਾਰ ਇਸ ਵਾਰ ਆ ਜਾ ਆ ਜਾ ਆ ਜਾ ਆ ਜਾ ਆ ਜਾ ਬੇਟਾ ਆਈਏ ਕੋਈ ਰੋਕਾ ਕੋਈ ਨਹੀਂ ਨੋ ਬਸ ਖੁਲਵਾ ਦੇ ਖੁਲਵਾ ਦੇਣਾ ਤਾਂ ਬਿਲਕੁਲ ਹੁਣ ਵਿਦਿਆਰਥੀ ਨੂੰ ਇਹ ਪਰੋਸਾ ਦਿੱਤਾ ਗਿਆ ਕਿ ਅਸੀਂ ਗੇਟ ਆ ਜਿਹੜਾ ਅ ਹੰਗਾਮਾ ਜਿਹੜਾ ਹੁੰਦਾ ਹੋਇਆ ਜਰੂਰ ਨਜ਼ਰ ਆ ਰਿਹਾ ਤਾਂ ਸਾਹਮਣੇ ਹੋਏ ਵਿਦਿਆਰਥਣ ਜਿਹੜੀ ਲਗਾਤਾਰ ਜਦੋਂ ਜਹਾਦ ਕਰ ਰਹੀ ਹੈ ਕਿ ਸਾਨੂੰ ਗੇਟ ਦੇ ਅੰਦਰ ਦਾਖਲ ਤਾਂ ਹੋਣ ਦੋ ਸਾਡੇ ਕੋਲ ਤਾਂ ਆਈ ਡੀ ਕਾਰਡ ਨੇ ਤਾਂ ਜਿਹੜੀ ਤੁਸੀਂ ਅੰਦਰ ਅੰਦਰ ਤੁਹਾਡੇ ਤੁਸੀਂ ਹੋਸਟਲ 'ਚ ਰਹਿੰਦੇ ਹੋ ਜਾਂ ਕੋਈ ਹੋਸਟਲ ਤੁਹਾਡਾ ਹੋਸਟਲ ਹੈ ਅੰਦਰ ਤੁਹਾਨੂੰ ਹੋਸਟਲ ਵੀ ਨਹੀਂ ਜਾਣਦੇ ਨਹੀਂ ਜਾਣਦੇ ਰੇ ਕਿਉਂ ਨਹੀਂ ਜਾਣਦੇ ਰੇ ਪੁੱਛੋ ਹੀ ਨਾ ਤੁਹਾਡੇ ਕੋਲ ਤਾਂ ਆਈਡੀ ਕਾਰਡ ਵੀ ਆ ਦਿਖਾ ਲਓ ਥੋੜਾ ਦੇਖੋ ਇਹਨਾਂ ਨੇ ਵੀ ਆਈਡੀ ਕਾਰਡ ਦਿੱਤਾ ਪਰ ਇਹ ਫਿਰ ਵੀ ਮੈਨੂੰ ਅੰਦਰ ਨਹੀਂ ਜਾਣ ਦੇ ਰਹੇ ਤੇ ਹੁਣ ਉਹਨਾਂ ਨੇ ਕਿਹਾ ਕਿ ਮੇਨ ਗੇਟ ਖੋਲ੍ਹੇ ਜੋਂਗ ਪਰ ਇਹ ਮੇਨ ਗੇਟ ਵੀ ਨਹੀਂ ਖੋਲ੍ਹ ਰਹੇ ਇਸ ਤਰੀਕੇ ਨਾਲ ਅੰਦਰ ਗਏ ਜਿਵੇਂ ਕੋਈ ਚੋਰ ਹੁੰਦਾ ਡਾਕੂ ਹੁੰਦਾ ਇਹ ਪਤਾ ਲੱਗਦਾ ਕਿ ਵਿਦਿਆਰਥੀਆਂ ਨਾਲ ਕਿੰਨਾ ਤੱਕਾ ਹੋ ਰਿਹਾ ਬਹੁਤ ਜ਼ਿਆਦਾ ਤੱਕਾ ਕਰ ਰਹੇ ਨੇ ਇਹ ਬਹੁਤ ਜ਼ਿਆਦਾ ਸਾਨੂੰ ਕਿਉਂ ਤੰਗ ਕਰਿਆ ਅਸੀਂ ਘਰੋਂ ਆਏ ਆ ਤੇ ਸਾਡੇ ਕੋਲ ਇੰਨੇ ਇਹਨਾਂ ਸਮਾਨ ਹੋਣੇ ਸੀ ਕਿੱਥੇ ਜਾਏ ਸੜਕਾਂ 'ਤੇ ਰੋਲੀਏ ਸਾਡੇ ਤੇ ਹੋਸਟਲ ਹੀ ਹੈ ਇੱਥੇ ਅਸੀਂ ਤਾਂ ਹੋਸਟਲ ਹੀ ਜਾਣਾ ਤੁਸੀਂ ਘਰ ਤੋਂ ਆਏ ਹੋ ਕਿੱਥੋਂ ਕਿੱਥੇ ਘਰ ਤੋਂ ਆਈ ਹਾਂ ਕਿੱਥੋਂ ਕਿਹੜੇ ਇਲਾਕੇ ਤੋਂ ਆਏ ਹੋ ਅਨੰਦਪੁਰ ਸਾਹਿਬ ਦੀ ਹਾਂ ਅਨੰਦਪੁਰ ਸਾਹਿਬ ਤੋਂ ਆਏ ਹਾਂ ਜਿਹੜੇ ਥੱਲੇ ਹੋਗੇ ਉਰੇ ਆ ਕੇ ਫੇਰ ਮੈਂ ਮੈਂ 5 ਵਜੇ ਦੀ ਨਿਕਲੀ ਹੋਈ ਘਰ ਤੋਂ ਤੇ ਬਹੁਤ ਜ਼ਿਆਦਾ ਤੰਗ ਕਰ ਰਹੇ ਟਿੱਕੇ ਕਰ ਰਹੇ ਕਿ ਮੇਨ ਗੇਟ ਖੋਲਿਓ ਜਦੋਂ ਮੇਨ ਗੇਟ ਵੀ ਨਹੀਂ ਖੋਲ ਰਹੇ ਹੂੰ ਬਿਲਕੁਲ ਤਾਂ ਜਿਹੇ ਦੇ ਵਿੱਚ ਹੁਣ ਵਿਦਿਆਰਥੀਆਂ ਤੇ ਵੀ ਪਾਬੰਦੀ ਲੱਗ ਗਈ ਆ ਤਾਂ ਸਰ ਹੁਣ ਵਿਦਿਆਰਥੀਆਂ ਤੇ ਪਾਬੰਦੀ ਲਗਾ ਦਿੱਤੀ ਆ ਜਿਨ੍ਹਾਂ ਦੇ ਕੋਲ ਆਈਡੀ ਕਾਰਡ ਆ ਕੀ ਉਹਨਾਂ ਦੇ ਉੱਪਰ ਪਾਬੰਦੀ ਆਈਡੀ ਕਾਰਡ ਤੋਂ ਆਈਆਂ ਆ ਆਈਡੀ ਕਾਰਡ ਦੀ ਚੱਲੀ ਹੋਈਆਂ ਨਾ ਦਾ ਹੋਸਟਾਂ ਦਾ ਹਾਸਲ ਜਾਣਾ ਨਹੀਂ ਨਹੀਂ ਕੋਈ ਕਾਰਡ ਦੇਖ ਕੇ ਹਮਝਾ ਜਿੰਨ ਕੋ ਜੋ ਯੂਨੀਵਰਸਿਟੀ ਦਾ ਕਾਰਡ ਦੇਖ ਲਓ ਨਾ ਇਹਨਾਂ ਦਾ ਪਹਿਲ ਮੈਂ ਇਸੇ ਬਾਤ ਨਾ ਕਰੂੰ ਕਰੋ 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 ਵੀ ਵਿਲ ਟੇਕ ਡਿਸੀਜਨ ਜੀ ਲੈ ਲੇਗੇ ਡਿਸੀਜਨ ਲੈ ਲੇਗੇ ਉਸ ਵਿੱਚ ਚਲੋ ਸਰ ਕਿੰਨੇ ਟਾਈਮ ਚ ਸਰ ਅਭੀ ਨਹੀਂ ਕਿੰਨੇ ਕਿੰਨੇ 2 ਉਹਨੂੰ 1.5-2 ਘੰਟੇ ਹੋ ਗਏ ਉਹ ਡਿਸੀਜਨ ਸਰ ਅਸੀਂ ਕਿਉਂ ਹਟਾਂਗੇ ਅਸੀਂ ਦੁਕਾਨਾ ਦੇ ਹਿਦਾਇਤ ਹੈ ਅਸੀਂ ਕਿਉਂ ਹਟਾਂਗੇ ਇਸ ਤਰ੍ਹਾਂ ਨਹੀਂ ਡੈਂਟੀ ਕਾਰਡ ਵਾਲੇ ਵਿਦਿਆਰਥੀ ਨੂੰ ਵੀ ਰੋਕ ਲਓ ਤੁਹਾਨੂੰ ਹੁਕਮ ਹੈ ਇਸ ਤਰ੍ਹਾਂ ਦਾ ਕੋਈ ਹਿਦਾਇਤ ਮਿਲੀ ਹੈ ਤੁਹਾਨੂੰ ਦੇਖ ਲੇਗੇ ਅਸੀਂ ਇਸੀ ਨੂੰ ਤਾਂ ਬਿਲਕੁਲ ਇੱਕ ਵਾਰ ਫੇਰ ਹੰਗਾਮਾ ਜਿਹੜਾ 2 ਨੰਬਰ ਗੇਟ ਤੇ ਹੁੰਦਾ ਹੋਇਆ ਨਜ਼ਰ ਆ ਰਿਹਾ ਤਾਂ ਵਿਦਿਆਰਥੀ ਦਾ ਕਹਿੰਦਾ ਕਿ ਮੀਡੀਆ ਨੂੰ ਕਿਹਾ ਜਾ ਰਿਹਾ ਕਿ ਤੁਸੀਂ ਹਟੋ ਫੇਰ ਅਸੀਂ ਜਾਣ ਦੇਵਾਂਗੇ ਇਹ ਤਾਂ ਸਾਡੇ ਤੇ ਤਕਲੀਫ ਹੈ ਕਿ ਤੁਸੀਂ ਹਟੋ ਸਾਈਡ ਤੇ ਹਾਂਜੀ ਅਸੀਂ ਫੇਰ ਸਾਨੂੰ ਪਿੱਛੇ ਨੂੰ ਕਰ ਰਹੇ ਨੇ ਜੇ ਲੰਗਾਓਗੇ ਜੀ ਜੇ ਅਸੀਂ ਹਟ ਜਾਾਂਗੇ ਲੰਗਾਓਗੇ ਤਾਂ ਉਹ ਸਮੇਂ 2 ਨੰਬਰ ਗੇਟ ਤੇ ਹੰਗਾਮਾ ਹੁੰਦਾ ਹੋਇਆ ਜ਼ਰੂਰ ਨਜ਼ਰ ਆ ਰਿਹਾ ਤਾਂ ਅਜੇਹੇ ਦੇ ਵਿੱਚ ਤਸਵੀਰ ਆ ਜਿਹੜੀ ਜ਼ਰੂਰ ਨਜ਼ਰ ਆ ਰਹੀ ਹੈ ਤਾਂ ਵੱਡੇ ਹੰਗਾਮੇ ਤੋਂ ਬਾਅਦ ਵੱਡੀ ਜਿੱਤ ਵਿਦਿਆਰਥੀ ਦੀ ਹੋਈ ਆ ਕਿ ਜਦੋਂ ਹੁਣ ਆਪਣੇ ਹੱਕਾਂ ਦੇ ਲਈ ਆਵਾਜ਼ ਬੁਲੰਦ ਕੀਤੀ ਤਾਂ ਹੁਣ ਗੇਟ ਖੋਲਣ ਦੀ ਗੱਲ ਅਧਿਕਾਰੀ ਕਹਿ ਰਹੇ ਨੇ ਜੇਕਰ ਹੰਗਾਮੇ ਤੋਂ ਪਹਿਲਾਂ ਹੀ ਇਹ ਗੇਟ ਖੋਲ ਦਿੰਦੇ ਤਾਂ ਇਹਨਾਂ ਦੀ ਵੀ ਬਚਦੀ ਸੀ ਤਾਂ ਵਿਦਿਆਰਥੀ ਵੀ ਆਪਣਾ ਅੰਦਰ ਚੱਲਿਆ ਜਾਂਦਾ ਤਾਂ ਅਜੇਹੇ ਦੇ ਵਿੱਚ ਹੁਣ ਘਟੋ ਘਟ ਇੱਕ ਘੰਟੇ ਦੇ ਹੰਗਾਮੇ ਤੋਂ ਬਾਅਦ ਇਹ ਗੇਟ ਖੋਲਿਆ ਜਾ ਰਿਹਾ ਵਿਦਿਆਰਥੀ ਦੇ ਕੋਲ ਆਈਡੈਂਟਿਟੀ ਦੀ ਕਾਰ ਸੀ ਫਿਰ ਵੀ ਨਹੀਂ ਅੰਦਰ ਜਾਣ ਦਿੱਤਾ ਗਿਆ ਤਾਂ ਜਹੇ ਦੇ ਵਿੱਚ ਹੁਣ ਜੇਟ ਖੋਲਿਆ ਗਿਆ ਕਿਸ ਤਰੀਕੇ ਨਾਲ ਦੇਖੋ ਹੁਣ ਗੇਟ ਖੋਲਿਆ ਇਹਨਾਂ ਨੇ ਤਾਂ ਬਿਲਕੁਲ ਤਾਂ ਇਸ ਵਕਤ ਤਸਵੀਰ ਉਸ ਤੋਂ ਨਾਲ ਵੀ ਸਟੂਡੈਂਟ ਤਾਂ ਬਿਲਕੁਲ ਦੇਖੋ ਹੁਣ ਹੰਗਾਮੇ ਤੋਂ ਬਾਅਦ ਇਹ ਗੇਟ ਖੋਲਿਆ ਗਿਆ ਲੰਬੇ ਸਮੇਂ ਤੋਂ ਵਿਦਿਆਰਥਣ ਜਦੋਂ ਜਹਦ ਕਰ ਰਹੀ ਸੀ ਤਾਂ ਫਿਰ ਸਵਾਲ ਜਵਾਬ ਜਦੋਂ ਅਧਿਕਾਰੀਆਂ ਨੂੰ ਹੋਏ ਤਾਂ ਫਿਰ ਉਹਨਾਂ ਨੂੰ ਵੀ ਇਸ ਲਈ ਝੁਕਣਾ ਪਿਆ ਕਿ ਇਹ ਵਿਦਿਆਰਥੀ ਅੰਦਰ ਜਾਣਗੇ ਪਹਿਲਾਂ ਵਿਦਿਆਰਥੀਆਂ ਨੂੰ ਵੀ ਰੋਕਿਆ ਜਾ ਰਿਹਾ ਹੰਗਾਮਾ ਵੱਡੇ ਪੱਧਰ ਤੇ ਚੱਲ ਰਿਹਾ ਤਾਂ ਜਿਹੇ ਦੇ ਵਿੱਚ ਕਈ ਬਾਰਡਰ ਸੀਲ ਕਰਨ ਦੀ ਵੀ ਖਬਰ ਸਾਹਮਣੇ ਆ ਰਹੀ ਆ ਚੰਡੀਗੜ੍ਹ ਦੇ ਵਿੱਚ ਸਖਤੀ ਵਧ ਗਈ ਆ ਪੰਜਾਬ ਯੂਨੀਵਰਸਿਟੀ ਦਾ 2 ਨੰਬਰ ਇਹ ਗੇਟ ਹੈ